ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਅਪਡੇਟ ਆ ਚੁੱਕਿਆ ਹੈ ਜੀ। ਐਗਜ਼ਾਮ ਦੀ ਡੇਟ ਆ ਚੁੱਕੀ ਹੈ। ਜਿਹੜੇ ਕੈਂਡੀਡੇਟਾਂ ਨੇ ਜੇਲ੍ਹ ਡਿਪਾਰਟਮੈਂਟ ਵਿੱਚ, ਡਿਫੈਂਸ ਵੈਲਫੇਅਰ ਡਿਪਾਰਟਮੈਂਟ ਵਿੱਚ, ਪੰਜਾਬ ਭਵਨ ਨਿਊ ਦਿੱਲੀ ਦੇ ਵਿੱਚ ਅਸਾਮੀਆਂ ਭਰੀਆਂ ਸਨ, ਉਹਨਾਂ ਲਈ ਜੋ ਐਗਜ਼ਾਮ ਡੇਟ ਉਹ ਆ ਚੁੱਕੀ ਹੈ ਜੀ। ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜੋ ਗਰੁੱਪ ਸੀ ਦੀਆਂ ਅਸਾਮੀਆਂ ਸਨ, ਜਿਹੜੇ ਵੀ ਉਮੀਦਵਾਰਾਂ ਨੇ ਭਰੀਆਂ ਸਨ, ਉਹਨਾਂ ਦੀ ਜੋ ਐਗਜ਼ਾਮ ਡੇਟ ਹੈ ਉਹ ਆ ਚੁੱਕੀ ਹੈ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਜਾਂ ਕੋਈ ਵੀ ਨਵਾਂ ਨੋਟੀਫਿਕੇਸ਼ਨ ਆਉਂਦਾ ਹੈ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਉਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੋ ਅਤੇ ਤੁਹਾਨੂੰ ਕੋਈ ਵੀ ਜਾਣਕਾਰੀ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਚੋਣ ਬੋਰਡ ਵੱਲੋਂ ਵੱਖ-ਵੱਖ ਇਸ਼ਤਿਹਾਰਾਂ ਰਾਹੀਂ ਗਰੁੱਪ ਸੀ ਦੀਆਂ ਵੱਖ-ਵੱਖ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਇਹਨਾਂ ਲਈ ਜੋ ਲਿਖਤੀ ਪ੍ਰੀਖਿਆ ਦਾ ਸ਼ਡਿਊਲ ਹੈ, ਉਹ ਇਸ ਤਰੀਕੇ ਦਾ ਰਹਿਣ ਵਾਲਾ ਜੀ। ਜਿਹੜੇ ਕੈਂਡੀਡੇਟਾਂ ਨੇ ਇਹ ਪੋਸਟ ਭਰੀਆਂ ਸੀ, ਉਹਨਾਂ ਲਈ ਜੋ ਐਗਜ਼ਾਮ ਹੈ ਉਹ ਡੇਟ ਆ ਚੁੱਕੀ ਹੈ ਜੀ। ਜੋ ਐਡਵਰਟਾਈਜ਼ਮੈਂਟ ਨੰਬਰ ਸੱਤ ਬਲੀਕ ਦੋ ਹਜ਼ਾਰ ਪੱਚੀ ਸੀ, ਜੇਲ੍ਹ ਡਿਪਾਰਟਮੈਂਟ ਵਿੱਚ ਪੋਸਟ ਆਈ ਸੀ ਵਾਰਡਨ ਅਤੇ ਮੈਟਰਨ ਦੀ। ਵਾਰਡਨ ਦੇ ਵਿੱਚ ਚਾਰ ਸੌ ਇਕਵੰਜਾ ਪੋਸਟਾਂ ਸਨ ਅਤੇ ਮੈਟਰਨ ਦੀਆਂ ਵੀਹ ਅਸਾਮੀਆਂ ਸਨ। ਉਹਨਾਂ ਲਈ ਜੋ ਡੇਟ ਆਫ ਐਗਜ਼ਾਮ ਰਹਿਣ ਵਾਲਾ ਜੀ, ਗਿਆਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਹੋਵੇਗਾ। ਇਹਨਾਂ ਪੋਸਟਾਂ ਦੇ ਲਈ ਇੱਕ ਅਸਿਸਟੈਂਟ ਸੁਪਰਡੈਂਟ ਦੀ ਪੋਸਟ ਵੀ ਆਈ ਸੀ, ਉਹ ਤੁਹਾਨੂੰ ਅੱਗੇ ਦੱਸਦੇ ਹਾਂ ਜੀ ਉਸ ਦਾ ਐਗਜ਼ਾਮ ਹੈ ਜੋ ਉਹ ਕਿੰਨੀ ਤਰੀਕ ਨੂੰ ਰਹਿਣ ਵਾਲਾ ਹੈਗਾ। ਅਤੇ ਜੋ ਇਸ਼ਤਿਹਾਰ ਨੰਬਰ ਚਾਰ ਬਲੀਕ ਦੋ ਹਜ਼ਾਰ ਪੱਚੀ ਸੀਗਾ ਡਿਫੈਂਸ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ, ਜੋ ਕਿ ਕਲਰਕ ਦੀਆਂ ਪੋਸਟਾਂ ਸਨ, ਉਹਦੇ ਵਿੱਚ ਕਲਰਕ ਦੀਆਂ ਅਠਾਰਾਂ ਅਸਾਮੀਆਂ ਸਨ। ਉਹਨਾਂ ਲਈ ਜੋ ਐਗਜ਼ਾਮ ਡੇਟ ਹੈ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਰਹਿਣ ਵਾਲਾ ਜੀ। ਅਤੇ ਜੋ ਇਸ਼ਤਿਹਾਰ ਨੰਬਰ ਛੇ ਬਲੀਕ ਦੋ ਹਜ਼ਾਰ ਪੱਚੀ ਹੈ, ਪੰਜਾਬ ਭਵਨ ਨਿਊ ਦਿੱਲੀ ਦੇ ਵਿੱਚ ਟੈਲੀਫੋਨ ਆਪਰੇਟਰ ਦੀਆਂ ਨੌ ਅਸਾਮੀਆਂ ਸਨ, ਉਹਨਾਂ ਲਈ ਵੀ ਐਗਜ਼ਾਮ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਰਹਿਣ ਵਾਲਾ ਹੈਗਾ। ਇਸ਼ਤਿਹਾਰ ਨੰਬਰ ਸੱਤ ਬਲੀਕ ਦੋ ਹਜ਼ਾਰ ਪੱਚੀ ਦੇ ਵਿੱਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਅਸਿਸਟੈਂਟ ਸੁਪਰਡੈਂਟ ਦੀਆਂ ਅਸਾਮੀਆਂ ਸਨ ਉਨੱਤੀ, ਉਹਨਾਂ ਲਈ ਜੋ ਐਗਜ਼ਾਮ ਹੈ ਉਹ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਰਹਿਣ ਵਾਲਾ ਹੈਗਾ। ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵਾਰਡਨ, ਮੈਟਰਨ ਅਤੇ ਅਸਿਸਟੈਂਟ ਸੁਪਰਡੈਂਟ ਦੀਆਂ ਅਸਾਮੀਆਂ ਮੰਗੀਆਂ ਗਈਆਂ ਸਨ। ਉਹਨਾਂ ਲਈ ਜੋ ਵਾਰਡਨ ਅਤੇ ਮੈਟਰਨ ਦਾ ਐਗਜ਼ਾਮ ਗਿਆਰਾਂ ਇੱਕ ਨੂੰ ਹੋਵੇਗਾ ਅਤੇ ਜੋ ਅਸਿਸਟੈਂਟ ਸੁਪਰਡੈਂਟ ਦਾ ਐਗਜ਼ਾਮ ਹੈ ਉਹ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਰਹਿਣ ਵਾਲਾ ਜੀ। ਜਿਹੜੇ ਕੈਂਡੀਡੇਟਾਂ ਨੇ ਇਹਨਾਂ ਪੋਸਟਾਂ ਨੂੰ ਭਰਿਆ ਸੀ, ਉਹਨਾਂ ਲਈ ਇਹ ਐਗਜ਼ਾਮ ਡੇਟ ਆ ਚੁੱਕੀ ਹੈ ਜੀ। ਜਿਹੜੇ ਕੈਂਡੀਡੇਟਾਂ ਨੇ ਇਹ ਅਸਾਮੀਆਂ ਭਰੀਆਂ ਸਨ, ਉਹਨਾਂ ਦਾ ਸੰਬੰਧਿਤ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਅਸਾਮੀਆਂ ਸੰਬੰਧੀ ਅਗਲੇਰੀ ਜਾਣਕਾਰੀ ਲਈ ਸਮੇਂ-ਸਮੇਂ ਦੀ ਬੋਰਡ ਦੀ ਵੈਬਸਾਈਟ ਚੈੱਕ ਕਰਦੇ ਰਹਿਣ ਜੀ। ਅਤੇ ਜੋ ਇਹ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਇਸ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਕਰ ਦੇਣਾ ਜੀ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।